ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਤੇਗ ਤੇਗ ਦੇ ਧਨੀ, ਬਚਨ ਦੇ ਬਲੀ, ਕਰਮ ਦੇ ਲਿਖਾਰੀ, ਜ਼ੁਲਮ ਦੇ ਸ਼ਿਕਾਰੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਿਧਾਤੇ, ਨੀਲੇ ਤੇ ਸ਼ਾਹ ਸਵਾਰ, ਖਾਲਸਾ ਫੌਜ ਦੇ ਸਰਦਾਰ, ਮਰਦੇ ਖੁਦਾ ਸਾਹਿਬੇ ਕਮਾਲ, ਚਿੱਟਿਆਂ ਬਾਜਾਂ ਵਾਲੇ ਸਰਬੰਸਦਾਨੀ ਅਕਾਲੀ ਪਿਤਾ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ singh ਜੀ ਦੇ ਮਨ ਨੂੰ ਭਾਵੇ।
ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਭਗਤੀ ਜਿਉਂਦੀ ਹੈ। ਜੋਧਪੁਰ ਤੋਂ ਗੁਰੂ ਜੀ ਨੂੰ ਪਤਾ ਲੱਗਾ ਕਿ 65 ਮੀਲ ਦੀ ਵਿੱਥ ਉੱਤੇ ਨਾਥਾਂ ਦਾ ਅਸਥਾਨ ਹੈ। ਨਾਥਾਂ ਦਾ ਜੌਹੜ ਆਖਦੇ ਹਨ। ਉਸ ਜੌਹੜ, ਜਿਸ ਨੂੰ ਸਰੋਵਰ ਵੀ ਕਹਿੰਦੇ ਹਨ, ਉਸ ਉੱਤੇ ਬਹੁਤ ਵੱਡੇ ਕਰਾਮਾਤੀ ਨਾਥ ਰਹਿੰਦੇ ਹਨ। ਉਹਨਾਂ ਨੂੰ ਕੋਈ ਫਤਿਹ ਨਹੀਂ ਕਰ ਸਕਦਾ। ਉਹ ਰਿੱਧੀਆਂ ਸਿੱਧੀਆਂ ਦੇ ਮਾਲਕ ਹਨ। ਗੁਰੂ ਜੀ ਨੇ ਉਧਰ ਨੂੰ ਤਿਆਰੇ ਕਰ ਦਿੱਤੇ। ਇਹ ਤਲਾਬ ਨੌਖਲੀ ਪਾਲੀ ਦੇ ਲਹਿੰਦੇ ਪਾਸੇ ਜੰਗਲ ਵਿੱਚ ਹੈ। ਅਜੇ ਵੀ ਜੋਗੀ ਰਹਿੰਦੇ ਹਨ। ਗੁਰੂ ਜੀ ਉਸ ਸਥਾਨ ਉੱਤੇ ਪੁੱਜੇ। ਸੱਚਮੁੱਚ ਤਕੜਾ ਨਾਥਾਂ ਦਾ ਟੋਲਾ ਉੱਥੇ ਰਹਿੰਦਾ ਸੀ। ਗੁਰੂ ਜੀ ਨੇ ਸਰੋਵਰ ਦੇ ਇੱਕ ਪਾਸੇ ਡੇਰਾ ਲਾਇਆ। ਭਾਈ ਮਰਦਾਨੇ ਨੇ ਦੇਖਿਆ, ਬਿਨਾਂ ਬੇੜੀ ਤੁਲਹੇ ਤੋਂ ਕੋਈ ਕੰਨ ਪਾਟੇ ਨਾਥ ਪਾਣੀ ਉੱਤੇ ਚੌਂਕੜਾ ਮਾਰ ਕੇ ਬੈਠੇ ਹੋਏ ਹਨ। ਉਹ ਹੈਰਾਨ ਹੋ ਕੇ ਗੁਰੂ ਜੀ ਨੂੰ ਪੁੱਛਣ ਲੱਗਾ, ਗੁਰੂ ਜੀ, ਇਹ ਕੀ ਕੌਤਕ ਹੈ ਜੋ ਕਿ ਪਾਣੀ ਉੱਤੇ ਅਡੋਲ ਬੈਠੇ ਹਨ? ਇਹ ਹੱਥ ਪੈਰ ਨਹੀਂ ਹਿਲਾਉਂਦੇ ਤੇ ਡੁੱਬਦੇ ਵੀ ਨਹੀਂ। ਗੁਰੂ ਜੀ ਨੇ ਬਚਨ ਕੀਤਾ, ਮਰਦਾਨਿਆ, ਰਬਾਬ ਵਜਾ ਕੇ ਕਰਤਾਰ ਦੇ ਰੰਗ ਦੇਖ। ਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਮਰਦਾਨੇ ਨੇ ਰਬਾਬ ਵਜਾਉਣਾ ਸ਼ੁਰੂ ਕੀਤਾ। ਰਬਾਬ ਦੀਆਂ ਤਾਰਾਂ ਵਿੱਚੋਂ ਸਤ ਕਰਤਾਰ ਤੂੰ ਹੀ ਤੂੰ ਦੀ ਧੁਨ ਉਤਪੰਨ ਹੋਈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਰਸੀਲੀ ਸੁਰ ਨਾਲ ਇਹ ਸ਼ਬਦ ਉਚਾਰਨ ਕੀਤਾ। ਤਨ ਜਲ ਬਲ ਮਾਟੀ ਭਇਆ, ਮਨ ਮਾਇਆ ਮੋਹਿ ਮਨੂਰ, ਔਗਣ ਫਿਰ ਲਾਗੂ ਭਏ, ਕੂਰ ਵਜਾਵੈ ਤੂਰ। ਬਿਨ ਸ਼ਬਦੈ ਭਰਮਾਈਐ, ਦੁਬਿਧਾ ਡੋਬੇ ਪੂਰ। ਮਨ ਰੇ ਸ਼ਬਦ ਧਰੋ ਚਿਤ ਲਾਏ, ਜਿਨ ਗੁਰਮੁਖ ਨਾਮ ਨਾ ਬੂਝਿਆ, ਮਰ ਜਨਮੈ ਆਵੈ ਜਾਏ।
ਤਿਸ ਦਾ ਪਰਮਾਰਥ, ਹੇ ਮਰਦਾਨਿਆ, ਇਹਨਾਂ ਕੰਨ ਪਾਟੇ ਨਾਥਾਂ ਦਾ ਤਨ ਤਾਂ ਸੜ ਕੇ ਮਿੱਟੀ ਰੂਪ ਹੋ ਚੁੱਕਾ ਹੈ। ਜਦੋਂ ਤਨ ਸੜ ਗਿਆ ਹੈ ਤਾਂ ਮਨ ਲੋਹੇ ਦੀ ਮੈਲ ਵਰਗਾ ਕਾਲਾ ਹੋ ਗਿਆ ਹੈ। ਹੰਕਾਰ ਦੇ ਔਗਣ ਦੁਸ਼ਮਣ ਹੋ ਗਏ ਨੇ। ਝੂਠ ਦੇ ਵਾਜੇ ਵੱਜ ਰਹੇ ਹਨ। ਝੂਠ ਦਾ ਪਾਜ ਖੁੱਲ੍ਹਣ ਵਾਲਾ ਹੈ। ਗੁਰੂ ਦੇ ਸ਼ਬਦ ਤੋਂ ਬਿਨਾਂ ਅਗਿਆਨਤਾ ਵਿੱਚ ਡੁੱਬਣ ਵਾਲੇ ਹਨ। ਵੈਰ ਅਗਿਆਨਤਾ ਨੇ ਕਈ ਪੂਰ ਡੋਬ ਦਿੱਤੇ ਹਨ। ਇਸ ਤਰ੍ਹਾਂ ਪਾਣੀ ਉੱਤੇ ਤਰ ਕੇ ਦਿਖਾਵਾ ਕਰਨ ਦਾ ਕੀ ਲਾਭ? ਸ਼ਬਦ ਰੂਪੀ ਬੇੜੀ ਉੱਤੇ ਤਰਨਾ ਚਾਹੀਦਾ ਹੈ। ਇਹਨਾਂ ਨੂੰ ਕਰਾਮਾਤ ਦਾ ਹੰਕਾਰ ਹੈ, ਪਰ ਕਰਤਾਰ ਦੇ ਭੇਦਾਂ ਨੂੰ ਨਹੀਂ ਜਾਣਦੇ। ਉਹ ਚਾਹੁੰਦੇ ਤਾਂ ਪੱਥਰ ਨੂੰ ਉਤਾਰ ਸਕਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਿਉਂ-ਜਿਉਂ ਸ਼ਬਦ ਨੂੰ ਗਾਇਆ, ਤਿਉਂ-ਤਿਉਂ ਤਰਨ ਵਾਲੇ ਕੰਨ ਪਾਟੇ ਨਾਥਾਂ ਦੇ ਜਲ ਉੱਪਰ ਆਸਣ ਡੋਲਣ ਲੱਗੇ। ਉਹਨਾਂ ਦੀਆਂ ਸਮਾਧੀਆਂ ਖੁੱਲ੍ਹ ਗਈਆਂ। ਉਹ ਹੈਰਾਨ ਹੋਏ ਕਿ ਕੌਣ ਭਗਵਾਨ ਦਾ ਸ਼ਰੀਕ ਆ ਗਿਆ ਜੋ ਸਾਡੀ ਕਰਾਮਾਤ ਨੂੰ ਖਿੱਚ ਰਿਹਾ ਹੈ। ਉਹਨਾਂ ਨੇ ਅੱਖਾਂ ਖੋਲ੍ਹ ਕੇ ਦੇਖਿਆ, ਭਾਈ ਮਰਦਾਨਾ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਕੀਰਤਨ ਕਰ ਰਹੇ ਸਨ। ਉਹਨਾਂ ਦੇ ਕੀਰਤਨ ਨਾਲ ਉਹਨਾਂ ਦਾ ਯੋਗ ਬਲ ਕਮਜ਼ੋਰ ਹੋ ਰਿਹਾ ਸੀ। ਉਹ ਸਰੋਵਰ ਵਿੱਚੋਂ ਬਾਹਰ ਨਿਕਲ ਕੇ ਗੁਰੂ ਜੀ ਦੇ ਕੋਲ ਆ ਗਏ। ਹੋਰ ਵੀ ਇੱਧਰ ਉੱਧਰ ਖਿਲਰੇ ਹੋਏ ਨਾਥ ਇਕੱਠੇ ਆ ਹੋਏ। ਨਾਥਾਂ ਵਿੱਚ ਬਹੁਤੇ 100-100 ਸਾਲ ਦੀ ਆਯੂ ਵਾਲੇ ਸਨ। ਇੱਕ ਲਮੇਰੀ ਆਯੂ ਵਾਲਾ ਨਾਥ ਬੋਲਿਆ, ਪੁਰਸ਼ਾ, ਕੌਣ ਹੈ, ਕਿੱਥੋਂ ਆਇਆ ਹੈ? ਗੁਰੂ ਜੀ ਨੇ ਕਿਹਾ, ਨਾਨਕ ਮੇਰਾ ਨਾਮ ਹੈ, ਕਰਤਾਰ ਦਾ ਭੇਜਿਆ ਹੋਇਆ ਇੱਥੇ ਆਇਆ ਹਾਂ। ਨਾਥ ਨੇ ਕਿਹਾ, ਕਿਉਂ? ਗੁਰੂ ਜੀ ਨੇ ਕਿਹਾ, ਇਸ ਵਾਸਤੇ ਕਿ ਹੰਕਾਰੀ ਪੁਰਸ਼ਾਂ ਨੂੰ ਦੱਸਾਂ ਕਿ ਹੰਕਾਰ ਕਰਨਾ ਯੋਗ ਨਹੀਂ, ਦੁਖੀ ਮਨੁੱਖਾਂ ਦੀ ਸੇਵਾ ਕਰਨਾ, ਕਰਤਾਰ ਦਾ ਸਿਮਰਨ ਕਰਨਾ, ਧਰਮ ਦੀ ਕਿਰਤ ਕਰਕੇ ਖਾਣਾ, ਸੱਚ ਬੋਲਣਾ ਤੇ ਬੁਰਾਈਆਂ ਦਾ ਤਿਆਗ ਕਰਨਾ ਮਨੁੱਖ ਦਾ ਸੱਚਾ ਧਰਮ ਹੈ। ਨਾਥ ਬੋਲਿਆ, ਕੋਈ ਤਪ ਸਾਧਿਆ ਹੈ? ਕੋਈ ਯੋਗ ਅਭਿਆਸ ਕੀਤਾ ਹੈ? ਗੁਰੂ ਜੀ ਨੇ ਕਿਹਾ, ਕਰਤਾਰ ਦਾ ਸਿਮਰਨ ਕੀਤਾ ਹੈ, ਤਪ ਸਾਧਣ ਦੀ ਕੀ ਲੋੜ ਹੈ? ਨਾਥ ਨੇ ਕਿਹਾ, ਕੋਈ ਕਰਾਮਾਤ ਵੀ ਵਿਖਾਲ ਸਕਦੇ ਹੋ? ਗੁਰੂ ਜੀ ਨੇ ਕਿਹਾ, ਕਰਾਮਾਤ ਤੋਂ ਕੀ ਭਾਵ? ਨਾਥ ਨੇ ਕਿਹਾ, ਇੰਨਾ ਭੋਲਾ ਹੈ, ਕਰਾਮਾਤ ਦਾ ਵੀ ਨਹੀਂ ਪਤਾ। ਗੁਰੂ ਜੀ ਨੇ ਕਿਹਾ, ਜੋਗੀ ਜੀ, ਕਰਾਮਾਤ ਦਾ ਤਾਂ ਮੈਨੂੰ ਨਹੀਂ ਪਤਾ, ਨਾ ਮੈਂ ਕੁਝ ਕਰ ਦਿਖਾਉਣ ਦਾ ਹੰਕਾਰ ਕਰਦਾ ਹਾਂ, ਪਰ ਮੈਂ ਇਹ ਸਮਝਦਾ ਹਾਂ ਕਿ ਕਰਤਾਰ ਮੇਰੀ ਸਹਾਇਤਾ ਕਰਦਾ ਹੈ ਜਦੋਂ ਕੋਈ ਔਕੜ ਬਣੇ।
ਨਾਥ ਨੇ ਕਿਹਾ, ਭਾਵ ਇਹ ਹੈ ਕਿ ਭਗਵਾਨ ਤੇਰੀ ਸਹਾਇਤਾ ਕਰਦਾ। ਗੁਰੂ ਜੀ ਨੇ ਕਿਹਾ, ਹਾਂ, ਉਹ ਸੱਚ ਭਗਵਾਨ ਅਗੰਮ ਅਪਰ ਅਪਾਰ ਕਿਰਪਾਲ ਦਿਆਲੂ ਦਾਤਾ ਮੇਰੀ ਸਹਾਇਤਾ ਕਰਦਾ ਹੈ। ਨਾਥ ਨੇ ਕਿਹਾ, ਇਸ ਸਰੋਵਰ ਦਾ ਜਲ ਬਹੁਤ ਡੂੰਘਾ ਹੈ, ਕਈ ਸਦੀਆਂ ਤੋਂ ਸਰੋਵਰ ਸੁੱਕਾ ਨਹੀਂ। ਕਈ ਨਾਥ ਇਸ ਸਰੋਵਰ ਦੇ ਉੱਤੇ ਚੌਂਕੜਾ ਮਾਰ ਕੇ ਇਸ ਤਰ੍ਹਾਂ ਬੈਠ ਜਾਂਦੇ ਹਨ ਜਿਵੇਂ ਧਰਤੀ ਉੱਤੇ ਆਸਣ ਜਮਾ ਕੇ ਅਡੋਲ ਬੈਠੇ ਹੋਏ ਹੁੰਦੇ ਹਨ। ਤੁਸੀਂ ਵੀ ਬੈਠ ਕੇ ਦਿਖਾਓ। ਜਗਤ ਗੁਰੂ ਜੀ ਮੁਸਕਰਾਏ ਅਤੇ ਨਾਥ ਨੂੰ ਪੁੱਛਿਆ, ਪੱਥਰ ਪਾਣੀ ਵਿੱਚ ਡੁੱਬਦਾ ਹੈ ਕਿ ਤਰਦਾ? ਨਾਥ ਨੇ ਕਿਹਾ, ਪੱਥਰ ਡੁੱਬ ਜਾਂਦਾ ਹੈ। ਇਹ ਸੁਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਖਲੋ ਗਏ। ਉਹਨਾਂ ਨੇ ਆਪਣੇ ਕਮਲ ਨੈਣਾਂ ਨਾਲ ਚੌਗਿਰਦੇ ਦੇਖਿਆ। ਉਹਨਾਂ ਨੇ ਇੱਕ ਪੱਥਰ ਦਾ ਕੁੰਡਾ ਪਿਆ ਦੇਖਿਆ ਜੋ ਕਈ ਮਣ ਭਾਰਾ ਸੀ। ਉਸ ਵਿੱਚ ਜੋਗੀ ਭੰਗ ਘੋਟਿਆ ਕਰਦੇ ਸਨ। ਗੁਰੂ ਜੀ ਨੇ ਮਰਦਾਨੇ ਨੂੰ ਹੁਕਮ ਕੀਤਾ, ਮਰਦਾਨਿਆ ਉੱਠ, ਉਹ ਕੁੰਡਾ ਪਿਆ ਈ, ਉਸ ਨੂੰ ਚੁੱਕ ਕੇ ਲਿਆ, ਸਤ ਕਰਤਾਰ ਆਖ ਕੇ ਚੁੱਕੀਂ। ਸਤ ਬਚਨ ਜੀ ਆਖ ਕੇ ਮਰਦਾਨਾ ਉੱਠਿਆ, ਉਹ ਕੁੰਡੇ ਵੱਲ ਚਲਿਆ ਗਿਆ। ਸਾਰੇ ਨਾਥ ਭਾਈ ਮਰਦਾਨੇ ਵੱਲ ਵੇਖਣ ਲੱਗ ਪਏ। ਉਹਨਾਂ ਨੇ ਦੇਖਿਆ ਮਰਦਾਨਾ ਕੁੰਡੇ ਕੋਲ ਜਾ ਖਲੋਤਾ ਹੈ, ਜਿਸ ਕੁੰਡੇ ਬਾਰੇ ਇਹ ਦੰਦ ਕਥਾ ਸੀ ਕਿ ਰਿੱਧੀ ਸਿੱਧੀ ਵਾਲੇ ਜੋਗੀ ਨੇ ਆਪਣੇ ਜੋਗ ਬਲ ਨਾਲ ਚੁੱਕ ਕੇ ਲਿਆਂਦਾ ਸੀ। ਉਸ ਪਿੱਛੇ ਕੋਈ ਉਸ ਨੂੰ ਹਿਲਾ ਵੀ ਨਹੀਂ ਸੀ ਸਕਦਾ। ਉਹ ਨਾਥ ਖਿੜਖਿੜਾ ਕੇ ਹੱਸਣ ਲੱਗੇ, ਵਾਹ, ਇਹ ਮਾੜੂਆ ਜਿਹਾ ਕਿਵੇਂ ਕੁੰਡਾ ਚੁੱਕੇਗਾ? ਕੁੰਡਾ ਤਾਂ ਇਸ ਕੋਲੋਂ ਹਿੱਲਣਾ ਵੀ ਨਹੀਂ, ਨਾਥਾਂ ਨੇ ਆਖਿਆ। ਪਰ ਭੋਲੇ ਨਾਥਾਂ ਨੂੰ ਪਤਾ ਨਹੀਂ ਸੀ ਕਿ ਭਾਈ ਮਰਦਾਨੇ ਦੀ ਪਿੱਠ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੱਥ ਹੈ, ਜੋ ਰਿੱਧੀਆਂ ਸਿੱਧੀਆਂ ਦੇ ਮਾਲਕ ਹਨ, ਜਗਤ ਦੇ ਦੁੱਖ ਹਰਨ ਵਾਲੇ ਸਰਬ ਸ਼ਕਤੀਮਾਨ ਆਪ ਕਰਤਾਰ ਹਨ। ਜਿਵੇਂ ਹਨੂਮਾਨ ਜੀ ਦੇ ਪਿੱਛੇ ਸ੍ਰੀ ਰਾਮਚੰਦਰ ਜੀ ਦੀ ਸ਼ਕਤੀ ਸੀ, ਉਸਨੇ ਲੰਕਾ ਸਾੜ ਕੇ ਸੁਆਹ ਕਰ ਦਿੱਤੀ ਸੀ। ਭਾਈ ਮਰਦਾਨੇ ਨੇ ਸਤ ਕਰਤਾਰ ਆਖ ਕੇ ਕੁੰਡੇ ਨੂੰ ਹੱਥ ਪਾਇਆ, ਹਿਲਾਇਆ, ਉਹ ਸੌਖਾ ਹੀ ਹਿੱਲ ਪਿਆ। ਮਰਦਾਨੇ ਨੇ ਮੋਢੇ ਉੱਤੇ ਰੱਖ ਲਿਆ ਤੇ ਚੁੱਕ ਕੇ ਸਰੋਵਰ ਦੇ ਕਿਨਾਰੇ ਲਿਆਇਆ। ਗੁਰੂ ਜੀ ਨਿਗਾਹ ਬੰਨ੍ਹ ਕੇ ਮਰਦਾਨੇ ਵੱਲ ਵੇਖਦੇ ਰਹੇ। ਗੁਰਾਂ ਦੇ ਦੇਖਣ ਦੀ ਸ਼ਕਤੀ ਨਾਲ ਹੀ ਪੱਥਰ ਹੌਲਾ ਹੋ ਗਿਆ ਸੀ। ਨਾਥਾਂ ਦਾ ਹਾਸਾ ਰੁਕ ਗਿਆ, ਉਹਨਾਂ ਦੇ ਮੂੰਹ ਅੱਡੇ ਰਹਿ ਗਏ। ਉਹ ਹੈਰਾਨ ਸਨ ਕਿ ਪਤਲੇ ਜਿਹੇ ਸਰੀਰ ਵਾਲੇ ਬੰਦੇ ਨੇ ਇੰਨਾ ਭਾਰੀ ਪੱਥਰ ਕਿਵੇਂ ਚੁੱਕ ਲਿਆ। ਕਈਆਂ ਦੀਆਂ ਅੱਖਾਂ ਨੀਵੀਆਂ ਹੋ ਗਈਆਂ।
ਉਹਨਾਂ ਮਨ ਹੀ ਮਨ ਪ੍ਰਤੀਤ ਕਰ ਲਿਆ ਕਿ ਸੱਚਮੁੱਚ ਸ੍ਰੀ ਗੁਰੂ ਨਾਨਕ ਦੇਵ ਜੀ ਕੋਈ ਅਵਤਾਰ ਹਨ। ਪਰ ਹੰਕਾਰੀ ਨਾਥ ਦਾ ਅਜੇ ਵੀ ਹੰਕਾਰ ਤਾਪ ਮੱਠਾ ਨਾ ਹੋਇਆ। ਭਾਰੀ ਪੱਥਰ ਦਾ ਕੁੰਡਾ ਮਰਦਾਨੇ ਨੇ ਸਰੋਵਰ ਵਿੱਚ ਤਾਰ ਦਿੱਤਾ। ਉਹ ਬੇੜੀ ਵਾਂਗ ਤਰਨ ਲੱਗ ਪਿਆ। ਪਾਣੀ ਦੀਆਂ ਛੱਲਾਂ ਨਾਲ ਉਹ ਕੁੰਡਾ ਉਸੇ ਤਰ੍ਹਾਂ ਹਿੱਲਣ ਲੱਗਾ, ਜਿਵੇਂ ਲੱਕੜ ਦੀ ਬੇੜੀ ਪਾਣੀ ਦੀਆਂ ਛੱਲਾਂ ਨਾਲ ਹਿੱਲਦੀ ਹੈ। ਕੁੰਡਾ ਤਰਦਾ ਤਰਦਾ ਅੱਗੇ ਨੂੰ ਜਾਣ ਲੱਗਾ। ਨਾਥ ਵੇਖ ਕੇ ਵਿਸਮਾਦ ਰਹਿ ਗਏ। ਉਹਨਾਂ ਦੇ ਦੰਦ ਜੁੜ ਗਏ। ਹੰਕਾਰ ਦਾ ਸਿਰ ਨੀਵਾਂ ਹੋ ਗਿਆ। ਆਪੇ ਤਰੀ ਪੱਥਰ ਦੀ ਬੇੜੀ ਨੂੰ ਦੇਖਦੇ ਹੋਏ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਸ਼ਬਦ ਉਚਾਰਨ ਕੀਤਾ, ਨਾਨਕ ਬੇੜੀ ਸੱਚ ਕੀ ਤਰੀਐ ਗੁਰ ਵਿਚਾਰ, ਇਕ ਆਵੈ ਇਕ ਜਾਵਹੀ ਪੂਰ ਭਰੇ ਅਹੰਕਾਰ। ਸ੍ਰੀ ਗੁਰੂ ਨਾਨਕ ਦੇਵ ਜੀ ਨਾਥਾਂ ਨੂੰ ਉਪਦੇਸ਼ ਦੇਣ ਲੱਗੇ, ਹੇ ਨਾਥੋਂ, ਇਹੋ ਬੇਸਮਝੀ ਹੈ ਕਿ ਅਸੀਂ ਪਾਣੀ ਉੱਤੇ ਤਰ ਰਹੇ ਹਾਂ। ਪਾਣੀ ਉੱਤੇ ਪੱਥਰ ਵੀ ਤਰ ਸਕਦਾ ਹੈ। ਇਹ ਸਰੋਵਰ ਅਗਲਾ ਭਵ ਸਾਗਰ ਤਰਨਾ ਕਠਨ ਹੈ। ਉਸ ਦੇ ਤਰਨ ਵਾਸਤੇ ਗੁਰੂ ਦੇ ਆਸਰੇ ਸੱਚ ਦੀ ਬੇੜੀ ਹੋਣੀ ਚਾਹੀਏ। ਉਸ ਬੇੜੀ ਵਿੱਚ ਬੈਠ ਕੇ ਗੁਰਾਂ ਦੇ ਵਿਚਾਰ ਦੇ ਚੱਪੂ ਲਾ ਕੇ ਤਰਨਾ ਚਾਹੀਦਾ ਹੈ। ਜਗਤ ਵਿੱਚ ਕਈ ਆਉਂਦੇ ਤੇ ਕਈ ਜਾਂਦੇ ਹਨ। ਪੂਰਾਂ ਦੇ ਪੂਰ ਹੰਕਾਰ ਉਹਨਾਂ ਨੂੰ ਪਾਰ ਨਹੀਂ ਹੋਣ ਦਿੰਦਾ। ਉਹ ਹੀ ਤਰਦੇ ਹਨ ਜੋ ਗੁਰਮੁਖ ਬਣ ਕੇ ਗੁਰੂ ਬਚਨਾਂ ਨੂੰ ਮੰਨਦੇ ਹੋਏ ਹੰਕਾਰ ਨੂੰ ਛੱਡਦੇ ਹਨ। ਹੇ ਨਾਥੋ, ਗੁਰੂ ਤੋਂ ਬਿਨਾਂ ਤਰਿਆ ਨਹੀਂ ਜਾਂਦਾ। ਜਿਸ ਨਾਲ ਸੁਖ ਮਿਲੇ, ਸੁੱਖਾਂ ਰੂਪੀ ਬੇੜੀ ਗੁਰੂ ਦਾ ਉਪਦੇਸ਼ ਹੈ। ਕਰਤਾਰ ਨੂੰ ਸੰਬੋਧਨ ਕਰਕੇ ਗੁਰੂ ਜੀ ਆਖਦੇ ਹਨ, ਹੇ ਪ੍ਰਮਾਤਮਾ, ਮੇਰੇ ਤੇ ਮਿਹਰ ਕਰੋ, ਜਿਵੇਂ ਆਪ ਨੂੰ ਭਾਉਂਦਾ ਹੈ ਤਿਵੇਂ ਮੈਨੂੰ ਰੱਖੋ। ਆਪ ਦੇ ਬਿਨਾਂ ਹੋਰ ਕਿਸੇ ਦੂਸਰੇ ਉੱਤੇ ਮੇਰਾ ਭਰੋਸਾ ਨਹੀਂ। ਮੈਂ ਅੱਗੇ ਪਿੱਛੇ ਵੇਖ ਕੇ।